ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੇ ਹਾਂ ਜੀ ਆਪਾਂ ਤੋਂ ਵੀ ਮਹੀਨੇ ਤੋਂ ਪਲੱਸ ਹੋ ਗਿਆ ਆਪਾਂ ਤੋਂ ਬਲੌਗ ਪਾਇਆ ਨਹੀਂ ਗਿਆ, ਤੇ ਕਿਉਂਕਿ ਇੱਥੇ ਕੰਮਾਂ ਕਾਰਾਂ 'ਚ ਬਿਜੀ ਸੀਗੇ। ਤੇ ਹੁਣ ਤੁਹਾਨੂੰ ਦੱਸ ਦਈਏ ਵੀ ਆਪਣਾ ਲਾਇਸੈਂਸ ਵੀ ਬਣ ਗਿਆ ਦੁਬਈ ਦਾ, ਤੇ ਬਣਿਆ ਫਿਲਹਾਲ ਹਲੇ ਬਾਈਕ ਦਾ ਗਾ, ਤੇ ਕਿਉਂਕਿ ਆਪਾਂ ਬਾਈਕ ਰਾਈਡਰ ਦੇ ਕੰਮ 'ਚ ਆਏ ਸੀਗੇ। ਤੇ ਮੇਰੇ ਨਾਲ ਮਨਪ੍ਰੀਤ, ਤੇ ਸਾਡਾ ਦੋਨਾਂ ਦਾ ਅਸੀਂ ਪਹਿਲੀ ਪਹਿਲੀ ਟਰਾਈ ਦੇ ਵਿੱਚ ਪਾਸ ਹੋ ਗਏ, ਤੇ ਬਾਕੀ ਸਾਡੇ ਨਾਲ ਦੇ ਕਾਫੀ ਬੰਦੇ ਉਹ ਵੀ ਪਾਸ ਹੋ ਗਏ, ਤੇ ਇੱਕ ਦੋ ਕੁ ਮੁੰਡੇ ਫੇਲ ਵੀ ਹੋਏ ਨੇ ਆਪਣੇ ਨਾਲ ਦੇ, ਉਹਨਾਂ ਦਾ ਉਹ ਦੂਸਰੀ ਵਾਰ 'ਚੋਂ ਪਾਸ ਹੋ ਗਏ। ਤੇ ਹੁਣ ਜਿੰਨੇ ਆਪਾਂ ਆਏ ਸੀ ਸਾਰਿਆਂ ਦੇ ਲਾਇਸੈਂਸ ਬਣ ਗਏ ਤੇ ਕੰਮਕਾਰ ਸਾਰਿਆਂ ਨੇ ਜੁਆਇਨ ਕਰ ਲਿਆ। ਤੇ ਉਹਦੇ ਕਰਕੇ ਆਪਾਂ ਨੂੰ ਹੁਣ ਕੰਮਕਾਰ ਤੇ ਜਾਣ ਕਰਕੇ ਥੋੜ੍ਹਾ ਜਿਹਾ ਟਾਈਮ ਵੀ ਇੱਧਰ ਉੱਧਰ ਕਿਰਾਂ ਹਿੱਲ ਜੇ ਗਿਆ ਟਾਈਮ ਟੇਬਲ ਸਾਰਾ, ਕਿਉਂਕਿ ਆਪਣੀਆਂ ਦੁਪਹਿਰ ਤੋਂ ਲੈ ਕੇ ਰਾਤ ਤੱਕ ਸ਼ਿਫਟਾਂ ਹੁੰਦੀਆਂ ਨੇਗੀਆਂ ਦਸ ਬਾਰਾਂ ਘੰਟਿਆਂ ਦੀ। ਤੇ ਹੁਣ ਵੀ ਟਾਈਮ ਕਾਫੀ ਹੋਇਆ ਪਿਆ ਗਾ, ਤੇ ਬਸ ਅਜੇ ਰੋਟੀ ਰਾਟੀ ਖਾ ਕੇ ਆਏ ਸੀਗੇ, ਤੇ ਰੋਟੀ ਖਾ ਕੇ ਅਸੀਂ ਆ ਗਏ ਸੀ ਇੱਧਰ ਪੋਰਟ ਵਾਲੀ ਸਾਈਡ। ਤੇ ਇੱਥੇ ਥੋੜ੍ਹਾ ਜਿਹਾ ਆ ਕੇ ਸਕੂਨ ਮਿਲਦਾ ਵੀ ਠੰਡੀ ਹਵਾ ਆਉਂਦੀ ਆ ਕੁਛ ਤਾਂ ਇੱਧਰੋਂ, ਤੇ ਕੁਛ ਇੱਥੇ ਥੋੜ੍ਹਾ ਜਿਹਾ ਉੱਧਰ ਨਾਲੋਂ ਸੁੰਨ ਸਰਾਏ ਜਿਹੀ ਹੈਗੀ ਆ ਥੋੜ੍ਹੀ ਵੀ, ਐਂ ਰਿਲੈਕਸ ਜਿਹਾ ਹੋ ਜਾਂਦਾ ਇੱਥੇ ਆ ਕੇ ਮਾਈਂਡ। ਤੇ ਕੁਛ ਬਸ ਰੋਟੀ ਖਾਣ ਤੋਂ ਬਾਅਦ ਇੱਥੇ ਨਾਲੇ ਗੇੜਾ ਜਿਹਾ ਨਿਕਲ ਜਾਂਦਾ, ਜਿਵੇਂ ਆਪਾਂ ਤੁਰਨ ਫਿਰਨ ਕਹਿ ਦਿੰਦੇ, ਜਿਵੇਂ ਆਪਾਂ ਪਿੰਡਾਂ 'ਚ ਤੁਰਨ ਫਿਰਨ ਦੇ ਸ਼ੌਕੀਨ ਹੁੰਦੇ ਹਾਂ ਰੋਟੀ ਖਾਣ ਤੋਂ ਬਾਅਦ ਗੇੜਾ ਕੱਢਣ ਦੇ। ਤੇ ਇੱਧਰ ਆ ਕੇ ਬਸ ਐਂ ਕਿਲੋਮੀਟਰ ਤੱਕ ਐਂ ਗੇੜਾ ਫੇੜਾ ਕੱਢਿਆ ਨਾਂਗੇ। ਤੇ ਆਪਣਾ ਕੰਮ ਹੈਗਾ ਬਾਈਕ ਰਾਈਡਰ ਤੇ ਤੇ ਡਿਲੀਵਰੀ ਬੁਆਏ ਦਾ। ਤੇ ਇਹ ਕੰਮ ਆਪਣਾ, ਬਾਈਕ ਆਪਾਂ ਨੂੰ ਕੰਪਨੀ ਨੇ ਦਿੱਤੀ ਹੈਗੀ, ਤੇ ਬਸ ਉਹਦੇ 'ਚ ਤੇਲ ਖਰਚਾ ਆਪਣਾ, ਤੇ ਰਹਿਣ ਸਹਿਣ ਦਾ ਖਰਚਾ ਵੀ ਆਪਣਾ, ਤੇ ਰੋਟੀ ਪਾਣੀ ਵੀ ਆਪਣਾ। ਤੇ ਕੰਮ ਵਧੀਆ ਹੈਗਾ ਵੈਸੇ ਤਾਂ, ਤੇ ਕੋਈ ਐਡੀ ਗੱਲ ਨਹੀਂ ਹੈਗੀ, ਪਰ ਜਿਹੜਾ ਆਹ ਅਗਸਤ ਮਹੀਨਾ ਚੱਲ ਰਿਹਾ ਹੈਗਾ ਇਹ ਥੋੜ੍ਹਾ ਜਿਹਾ ਕੰਮ ਠੰਡਾ ਹੈਗਾ, ਤੇ ਕਿਉਂਕਿ ਹੁਣ ਸਕੂਲ ਵਗੈਰਾ ਬੰਦ ਪਏ ਨੇਗੇ, ਤੇ ਸਕੂਲ ਬੰਦ ਨੇ, ਕਾਫੀ ਅਕੈਡਮੀਜ਼ ਵੀ ਬੰਦ ਨੇਗੀਆਂ, ਤੇ ਉਹਦੇ ਕਰਕੇ ਵੀ ਹੁਣ ਜਿਹੜੇ ਜਵਾਕ ਨੇ ਜਾਂ ਜ਼ਿਆਦਾਤਰ ਫੈਮਲੀਜ਼ ਨੇ ਜਿਹੜੀਆਂ ਇੱਥੇ ਰਹਿੰਦੀਆਂ ਨੇਗੀਆਂ, ਉਹ ਆਪਦੇ ਆਪਦੇ ਦੇਸ਼ਾਂ 'ਚ ਗਏ ਹੋਏ ਨੇਗੇ। ਤੇ ਸਤੰਬਰ ਤੋਂ ਨਾਲੇ ਤਾਂ ਸਕੂਲ ਸਟਾਰਟ ਨੇਗੇ ਤੇ ਨਾਲੇ ਅਕੈਡਮੀਜ਼ ਓਪਨ ਹੋ ਜਾਣਗੀਆਂ, ਤੇ ਜਦੋਂ ਓਪਨ ਹੋ ਗਈਆਂ ਫਿਰ ਸਾਰੀਆਂ ਫੈਮਲੀਆਂ ਦੁਬਾਰੇ ਇੱਥੇ ਆ ਜਾਣਗੀਆਂ, ਤੇ ਫਿਰ ਕੰਮ ਜ਼ਿਆਦਾ ਚੱਲ ਪਊਗਾ ਵਧੀਆ। ਤੇ ਫਿਰ ਤਾਂ ਇਹ ਕੰਮ ਦੇ ਵਿੱਚ ਅਪਰੋਕਸੀਮੇਟਲੀ ਵੀ ਛੇ ਹਜ਼ਾਰ ਦਰਾਮ ਬਣ ਜਾਂਦਾ ਮਹੀਨੇ ਦਾ, ਕਿਉਂਕਿ ਆਪਾਂ ਜਿਹੜਾ ਪੁਰਾਣੇ ਬੰਦੇ ਨੇ ਆਪਾਂ ਉਹਨਾਂ ਤੋਂ ਪੁੱਛਿਆ ਸੀ ਇਹਦੇ ਬਾਰੇ, ਤੇ ਛੇ ਹਜ਼ਾਰ ਦਰਾਮ ਦਾ ਤੁਸੀਂ ਦੇਖ ਲਓ ਵੀ ਡੇਢ ਲੱਖ ਬਣਦਾ ਗਾ। ਤੇ ਖਰਚਾ ਪਾਣੀ ਕੱਢ ਕੇ ਅੱਧ ਕੁ ਚਲੋ ਅੱਧ ਕੁ ਤੁਸੀਂ ਖਰਚਾ ਲਾ ਲਓ, ਅੱਧ ਕੁ ਬਚਦਾ ਗਾ, ਤੇ ਇੰਨੇ ਕੁ ਬਣੀ ਜਾਣਗੇ ਆਪਾਂ ਨੂੰ। ਤੇ ਇਹ ਕੰਮ ਆ ਇੱਥੇ। ਤੇ ਬਾਕੀ ਰੱਬ ਕਰੂ ਕਿਰਪਾ, ਅੱਗੇ ਆਪਾਂ ਹੋਰ ਕੋਈ ਜਿਵੇਂ ਆਪਾਂ ਕਹਿ ਦਈਏ ਟਰੱਕ ਵਗੈਰਾ ਦਾ ਕਰਾਂਗੇ। ਤੇ ਕੰਮ ਇਹ ਵੀ ਨਹੀਂ ਮਾੜਾ ਵੀ ਜਿਹਨੇ ਕਰਨਾ। ਤੇ ਜੇ ਕਿਸੇ ਨੇ ਵੀ ਕੋਈ ਇੱਥੇ ਆਉਣ ਬਾਰੇ ਕਿਸੇ ਨੇ ਕੋਈ ਪੁੱਛਣਾ ਹੋਵੇ ਤਾਂ ਆਪਾਂ ਇੱਧਰੋਂ ਉਹ ਬੰਦੇ ਦੀ ਫਾਈਲ ਵਗੈਰਾ ਵੀ ਲਵਾ ਸਕਦੇ ਆਂਗੇ। ਤੇ ਕਿਉਂਕਿ ਮੇਰਾ ਇੰਡੀਆ ਦੇ ਵਿੱਚ ਮੈਥੋਂ ਏਜੰਟ ਨੇ ਕਾਫੀ ਪੈਸੇ ਖਾਧੇ ਨੇਗੇ, ਤੇ ਮੈਨੂੰ ਇੱਧਰ ਆ ਕੇ ਪਤਾ ਲੱਗਿਆ ਵੀ ਮੇਰਾ ਖਰਚਾ ਤਾਂ ਕੁਛ ਵੀ ਨਹੀਂ ਹੋਇਆ ਹੈਗਾ। ਤੇ ਇੰਡੀਆ ਦੇ ਵਿੱਚੋਂ ਮੈਂ ਮੇਰਾ ਉਰੇ ਪਹੁੰਚਣ ਤੱਕ ਦਾ ਤਿੰਨ ਲੱਖ ਰੁਪਈਆ ਲੱਗ ਗਿਆ ਸੀਗਾ, ਤੇ ਤਿੰਨ ਲੱਖ ਲੱਗਿਆ, ਤੇ ਜਿਹੜਾ ਮੇਰਾ ਕੰਮ ਸੀ ਟੋਟਲੀ ਵਿੱਚ ਹੀ ਟਿਕਟ ਲਾ ਕੇ ਸੱਤਰ ਕੁ ਹਜ਼ਾਰ ਰੁਪਏ ਦਾ ਕੰਮ ਸੀਗਾ। ਤੇ ਹਜੇ ਇੱਧਰਲੇ ਉਰੇ ਆ ਕੇ ਹਜੇ ਦੋ ਲੱਖ ਨਹੀਂ, ਹਾਂ ਡੇਢ ਲੱਖ ਹਜੇ ਮੈਂ ਉਰੇ ਹੋਰ ਦੇਣਾ ਗਾ। ਤੇ ਮਤਲਬ ਆਪਦੇ ਲਾਇਸੈਂਸ ਦੇ ਪੈਸੇ ਹੋ ਗਏ ਜਿਵੇਂ, ਉਹ ਇੱਕ ਵਾਰ ਮੇਰੇ ਕੰਪਨੀ ਨੇ ਪੇ ਪੇ ਕੀਤੇ ਨੇਗੇ। ਤਾਂ ਕਰਕੇ ਵੀ ਜੇ ਕਿਸੇ ਨੇ ਵੀ ਆਪਦਾ ਕੋਈ ਇੱਧਰ ਆਉਣ ਦਾ ਕੋਈ ਕੰਮ ਕਰਾਉਣਾ ਹੋਵੇ ਕਿਸੇ ਵੀ ਕੰਪਨੀ 'ਚ, ਤਾਂ ਉਹ ਆਪਣੇ ਕੋਲੇ ਹੈਗਾ ਸਾਰਾ ਕੁਛ, ਵੀ ਆਪਾਂ ਨੂੰ ਇੰਨੀ ਕੁ ਨੌਲੇਜ ਆ ਗਈ ਥੋੜ੍ਹੀ ਬਹੁਤੀ ਵੀ ਆਪਾਂ ਇੱਧਰੋਂ ਫਾਈਲਿੰਗ ਉਹਦੀ ਆਪਾਂ ਕਰ ਸਕਦੇ ਆਂਗੇ ਆਪ। ਜੇ ਕਿਸੇ ਨੇ ਆਉਣਾ ਹੋਵੇ ਤਾਂ ਮੈਸੇਜ ਕਰਕੇ ਪੁੱਛ ਸਕਦਾ ਜਾਂ ਆਪਣੇ ਨਾਲ ਲਿੰਕ ਕਰ ਸਕਦਾ ਗਾ। ਵੀ ਮੈਥੋਂ ਥੋੜ੍ਹੇ ਜਿਹੇ ਉਹਨੇ ਜ਼ਿਆਦਾ ਕਰ ਲਏ, ਕਿਉਂਕਿ ਮੇਰਾ ਟੋਟਲੀ ਖਰਚਾ ਸਵਾ ਕੁ ਦੋ ਢਾਈ ਕੁ ਲੱਖ ਦਾ ਹੈਗਾ ਸੀ ਵਿੱਚ ਹੀ ਲਾਇਸੈਂਸ ਦਾ, ਕਿਉਂਕਿ ਕੰਪਨੀ ਆਪਾਂ ਨੂੰ ਦੋ ਮਹੀਨੇ ਰਹਿਣ ਲਈ ਵੀ ਦਿੰਦੀ ਆ ਅਕੋਮੋਡੇਸ਼ਨ, ਉਹ ਵਿੱਚ ਹੀ ਹੁੰਦਾ ਸਾਰਾ ਕੁਛ ਇਹਦੇ। ਤੇ ਮੈਥੋਂ ਉੱਧਰ ਹੀ ਤਿੰਨ ਲੱਖ ਵਾਂਗੂ ਲੱਗ ਗਿਆ, ਤਿੰਨ ਲੱਖ ਉੱਧਰ ਲੱਗ ਗਿਆ ਮੇਰਾ, ਤੇ ਹਜੇ ਡੇਢ ਮੈਂ ਇੱਧਰ ਦੇਣਾ ਗਾ, ਡੇਢ ਤੋਂ ਵੀ ਥੋੜ੍ਹਾ ਜਿਹਾ ਉੱਪਰ ਦੇਣਾ, ਮਤਲਬ ਦਸ ਕੁ ਹਜ਼ਾਰ, ਇੱਕ ਲੱਖ ਸੱਠ ਕੁ ਹਜ਼ਾਰ ਦੇ ਕਰੀਬ। ਤੇ ਆਹ ਜਿਹੜਾ ਮੇਰੇ ਨਾਲ ਮੁੰਡਾ ਬੈਠਾ, ਇਹ ਤੋਂ ਵੀ ਇੰਨੀ ਲੈਤੇ ਨੇ ਏਜੰਟ ਨੇ, ਤੇ ਸਾਡਾ ਸੇਮ ਖਰਚਾ ਆ।
ਮੇਰੇ ਵੀ ਪੂਰੇ ਪੂਰੇ ਲੱਗੇ।
ਤੇ ਜਿਹੜੇ ਸਾਡੇ ਰੂਮ 'ਚ ਹੋਰ ਨੇ, ਉਹਨਾਂ ਤੋਂ ਵੀ ਏਜੰਟਾਂ ਨੇ ਇੰਨੀ ਲੈਤੇ ਨੇਗੇ। ਜਦੋਂ ਆਪਾਂ ਇੱਧਰ ਆ ਕੇ ਦੇਖਦੇ ਹਾਂ ਇੱਕ ਵਾਰ, ਉੱਧਰੋਂ ਦਾ ਹੁਣ ਬੰਦਾ ਘਰੋਂ ਨਵਾਂ ਨਵਾਂ ਆਇਆ ਹੁੰਦਾ ਗਾ, ਊਂ ਸਾਈਡ ਹੁੰਦਾ ਵਿਚਾਰਾ, ਤੇ ਜਦੋਂ ਇੱਧਰ ਆ ਕੇ ਪਤਾ ਲੱਗਦਾ ਵੀ ਯਾਰ ਇੰਨੇ ਪੈਸੇ ਆਪਾਂ ਬੇਫਾਲਤੂ ਹੀ ਦੇ ਜਾਂਦੇ, ਤਾਂ ਮੂਡ ਹੋਰ ਆ ਕੇ ਖਰਾਬ ਹੋ ਜਾਂਦਾ ਗਾ। ਇੱਕ ਇੱਥੇ ਹੈ ਗਰਮੀ ਤੇ
ਗਰਮੀ ਮੱਤ ਮਾਰਦੀ ਆ,
ਹਾਂ, ਤੇ ਆਹ ਬਾਈ ਜਦੋਂ ਆਇਆ ਸੀ ਮੋਟਾ ਹੁੰਦਾ ਸੀ, ਆਹ ਚਾਰ ਮਹੀਨੇ ਦੇਖ ਕੇ ਜਾਵੇ ਬਾਹਰ ਖਾ
ਬਾਹਲਾ ਕੰਮ ਖਰਾਬ ਹੋ ਗਿਆ।
ਤੇ ਪਤਲਾ। ਚਲੋ ਇੱਥੇ ਹੁਣ ਪਿੰਡਾਂ ਵਾਲੀ ਖੁਰਾਕ ਤਾਂ ਹੈ ਨਹੀਂ ਆਪਣੀ, ਤੇ ਰੋਟੀ ਜ਼ਿਆਦਾਤਰ ਇੱਥੇ,
ਚਾਰ ਮਹੀਨੇ ਦਾ ਪੈਸਾ ਵੀ ਹੈ ਨਹੀਂ ਸੀ ਚੱਜ ਨਾਲ ਕੋਲੇ, ਖੁਰਾਕ ਵੀ ਹੈ ਨਹੀਂ ਸੀਗੀ।
ਤੇ ਰੋਟੀ ਪਾਣੀ ਬਾਕੀ ਇੱਥੇ ਮੈਦੇ ਦੀ ਮਿਲਦੀ ਹੈ ਰੋਟੀ ਆ ਜਿਹੜੀ, ਉਹ ਆਪਾਂ ਨੂੰ ਨਹੀਂ ਸੂਟ ਕਰਦੀ ਹੈਗੀ ਪੰਜਾਬੀ ਬੰਦਿਆਂ ਨੂੰ। ਆਪਾਂ ਆਟੇ ਦੀ ਆਟੇ ਤੇ ਗਿੱਝੇ ਹੋਏ ਹਾਂ ਪਹਿਲੇ ਦਿਨ ਤੋਂ, ਕਣਕ ਦੇ ਆਟੇ ਦੇ। ਤੇ ਦੂਸਰੀ ਗੱਲ ਇੱਥੇ ਵੀ ਜ਼ਿਆਦਾਤਰ ਅਸੀਂ ਦਾਲਾਂ ਦੂਲਾਂ ਹੀ ਖਾਂਦੇ ਹੈਗੇ, ਸਬਜ਼ੀ ਤਾਂ ਕਦੇ ਕਦਾਈ ਖਾਂਦੇ ਹੈਗੇ। ਇਹ ਖੁਰਾਕ ਵਾ। ਬਾਕੀ ਜਿੱਦਾਂ ਦੇ ਪਿੰਡੋਂ ਆਏ ਹਾਂ ਅਸੀਂ, ਚਾਰ ਮਹੀਨੇ ਹੋਣ ਵਾਲੇ ਹੋ ਗਏ ਸਾਨੂੰ, ਚਾਰ ਮਹੀਨਿਆਂ ਦੇ ਵਿੱਚ ਅਸੀਂ ਮੈਨੂੰ ਲੱਗਦਾ ਚਾਰ ਵਾਰੀ ਦੁੱਧ ਪੀਤਾ ਹੋਊਗਾ। ਚਾਰ ਵਾਰੀ ਵੀ ਨਹੀਂ ਪੀਤਾ, ਦੋ ਵਾਰੀ ਪੀਤਾ ਸਿਰਫ ਅਸੀਂ ਦੋ।
ਦੋ ਵਾਰੀ, ਉਹ ਵੀ ਸਿਰਫ ਇੱਧਰ ਦਾ ਦੁੱਧ ਟੇਸਟ ਕਰਿਆ।
ਹਾਂ, ਉਹ ਵੀ ਅਸੀਂ ਸਿਰਫ ਟੇਸਟ ਕੀਤਾ ਗਾ, ਸਾਨੂੰ ਫਿੱਟ ਨਹੀਂ ਆਇਆ ਹੈਗਾ। ਚਾਰ ਮਹੀਨੇ 'ਚ ਸਿਰਫ ਅਸੀਂ ਦੋ ਵਾਰੀ ਦੁੱਧ ਪੀਤਾ ਗਾ।
ਤੇ ਚਾਹ ਵੀ ਬੰਦ ਆ ਸਾਡੀ, ਕਿਉਂਕਿ ਪਿੰਡ ਹੁੰਦੇ ਸੀ ਆਪਾਂ ਘਿਓ ਵਗੈਰਾ ਖਾਂਦੇ ਸੀ ਸਬਜ਼ੀ 'ਚ ਪਾ ਕੇ। ਇੱਥੇ ਹੁਣ ਜਿੱਦਾਂ ਦੇ ਆਏ ਅਸੀਂ ਘਿਓ ਖਾ ਕੇ ਨਹੀਂ ਦੇਖਿਆ ਹੈਗਾ ਇੱਥੇ ਵਾਲਾ ਆਪਾਂ, ਹਨਾ। ਤੇ ਪਿੰਡ ਹੁੰਦੇ ਸੀ ਸੇਵੀਆਂ ਵਗੈਰਾ ਬਣਾ ਲੈਂਦੇ ਕਦੇ ਘਰੇ ਆਪਣੇ ਮੰਮੀ ਹੁਣੀ, ਕਦੇ ਖੀਰ, ਕਦੇ ਕੁਛ। ਇੱਥੇ ਕੋਈ ਕੁਛ ਨਹੀਂ, ਸਿਰਫ ਰੋਟੀ ਵੀ ਦੋ ਟਾਈਮ। ਸਵੇਰ ਦੀ ਰੋਟੀ ਖਾਂਦੇ ਅਸੀਂ ਦੁਪਹਿਰੇ ਬਾਰਾਂ ਤੋਂ ਇੱਕ ਦੇ ਵਿੱਚ, ਕਈ ਵਾਰੀ ਤਾਂ ਦੋ ਵੀ ਵੱਜ ਜਾਂਦੇ ਨੇਗੇ। ਸਵੇਰ ਵਾਲੀ ਰੋਟੀ ਸਾਡੀ ਜਿਹੜੀ ਦੁਪਹਿਰੇ ਅਸੀਂ ਦੋ ਵਜੇ ਖਾਂਦੇ ਹਾਂ, ਤੇ ਜਿਹੜੀ ਸ਼ਾਮ ਦੀ ਰੋਟੀ ਆ ਫਿਰ ਉਹ ਅਸੀਂ ਖਾਂਦੇ ਆਂਗੇ ਆਥਣੇ ਨੌ ਵਜੇ, ਨੌ ਤੋਂ ਵੀ ਦਸ ਵੱਜ ਜਾਂਦੇ ਨੇ ਕਦੇ ਕਦੇ। ਤੇ ਜਾਂ ਫਿਰ ਕਈ ਵਾਰੀ ਅਸੀਂ ਜਿੱਦੇ ਕੰਮ 'ਤੇ ਹੋਈਏ, ਜਿਵੇਂ ਹੁਣ ਰਾਤ ਵਾਲੀਆਂ ਸ਼ਿਫਟਾਂ ਹੁੰਦੀਆਂ ਨੇ ਜਦੋਂ ਸਾਡੀਆਂ, ਫਿਰ ਅਸੀਂ ਰਾਤ ਨੂੰ ਰੋਟੀ ਆ ਕੇ ਖਾਂਦੇ ਹੈਗੇ ਕੰਮ ਤੋਂ ਘਰੇ ਆ ਕੇ, ਉਦੋਂ ਸਾਨੂੰ ਰੋਟੀ ਨੂੰ ਇੱਕ ਵੱਜ ਜਾਂਦਾ ਗਾ।
ਬਾਰਾਂ ਵੀ ਵੱਜੇ ਨੇ ਰਾਤ ਨੂੰ।
ਤੇ ਅੱਜ ਵੀ ਟਾਈਮ ਸਾਨੂੰ ਅਪਰੋਕਸੀਮੇਟਲੀ ਇੱਕ ਵੱਜਿਆ ਪਿਆ ਹੁਣ, ਤੇ ਤਾਂ ਕਰਕੇ ਅਸੀਂ ਰੋਟੀ ਹੁਣ ਖਾਧੀ ਆ। ਇੱਥੇ ਰੋਟੀ ਖਾਣ ਤੋਂ ਬਾਅਦ ਅਸੀਂ ਇੱਧਰ ਆ ਜਾਂਦੇ ਹੁੰਦੇ ਹੈਗੇ। ਤੇ ਮੈਂ ਤਾਂ ਹਜੇ ਚੇਂਜ ਵੀ ਨਹੀਂ ਕੀਤਾ, ਤੇ ਬਸ ਸਿਰਫ ਪਰਨਾ ਬੰਨ੍ਹਿਆ ਗਾ ਤੇ ਇੱਧਰ ਨੂੰ ਆ ਗਏ ਸੀ ਰੋਟੀ ਪਾਣੀ ਖਾ ਕੇ। ਤਾਂ ਕਰਕੇ ਵੀ ਪੰਜਾਬ ਵਾਲੀ ਖੁਰਾਕ ਤਾਂ ਇੱਥੇ ਮਿਲਦੀ ਨਹੀਂ ਗੀ, ਪਰ ਊਂ ਸੇਫਟੀ ਬਹੁਤ ਆ ਇੱਥੇ ਜੀ। ਜਿਵੇਂ ਆਪਾਂ ਕਹਿ ਦਈਏ ਇੱਥੇ ਹੁਣ ਅਸੀਂ ਜਦੋਂ ਕੰਮ 'ਤੇ ਹੁੰਦੇ ਹੈਗੇ, ਆਪਦੀ ਬਾਈਕ ਦੀ ਚਾਬੀ ਵਗੈਰਾ ਵਿੱਚ ਹੀ ਹੁੰਦੀ ਹੈ ਸਾਡੇ, ਅਤੇ ਜਿਹੜਾ ਲੋਕੇਸ਼ਨ ਵਾਲਾ ਮੋਬਾਇਲ ਹੁੰਦਾ, ਲੋਕੇਸ਼ਨ ਲਾਉਣ ਵਾਲਾ, ਉਹ ਵੀ ਅਸੀਂ ਮੋਟਰਸਾਈਕਲ ਦੇ ਉੱਪਰ ਹੀ ਧਰ ਕੇ ਅਸੀਂ ਚਲੇ ਜਾਂਦੇ ਹਾਂ ਕੰਮ ਦੇ ਉੱਤੇ, ਜਿਵੇਂ ਡਿਲੀਵਰੀ ਕਰਨ, ਔਡਰ ਦੇਣ ਜਾਂ ਔਡਰ ਪਿਕ ਕਰਨ। ਅਤੇ ਉਹ ਵੀ ਇੱਥੇ ਕੋਈ ਛੇੜਦਾ ਤੱਕ ਨਹੀਂ ਹੈਗਾ। ਇੱਥੇ ਇੰਨੀ ਕੁ ਜ਼ਿਆਦਾ ਸੇਫਟੀ ਹੈਗੀ, ਜੇ ਤੁਹਾਡਾ ਕੋਈ ਸਮਾਨ ਇੱਥੇ ਪਿਆ ਹੈਗਾ, ਤੁਸੀਂ ਕੱਲ੍ਹ ਨੂੰ ਆ ਕੇ ਦੇਖੋਗੇ ਇੱਥੇ ਹੀ ਪਿਆ ਹੋਊ, ਇੱਥੋਂ ਕੋਈ ਚੱਕਦਾ ਵੀ ਨਹੀਂ ਹੈਗਾ। ਇੰਨੀ ਕੁ ਜ਼ਿਆਦਾ ਸੇਫਟੀ ਹੈਗੀ ਇੱਥੇ, ਵਧੀਆ ਚੀਜ਼ ਹੈਗੀ। ਅਤੇ ਬਾਕੀ ਇੱਥੇ ਦਿਨ ਅਤੇ ਰਾਤ 'ਚ ਪਤਾ ਨਹੀਂ ਲੱਗਦਾ ਹੈਗਾ, ਟਰੈਫਿਕ ਦਿਨੇ ਵੀ ਉਨੀ ਆ, ਰਾਤ ਨੂੰ ਵੀ ਉਨੀ ਆ,
ਰੋਡ ਸੇਫਟੀ ਵੀ ਫੁੱਲ ਆ।
ਰੋਡ ਸੇਫਟੀ ਵੀ ਫੁੱਲ ਆ। ਅਤੇ ਹੁਣ ਅਸੀਂ ਬੈਠੇ ਹਾਂ ਪੋਰਟ 'ਤੇ, ਤੁਹਾਨੂੰ ਦਿਖਾਉਂਦੇ ਹਾਂ ਪੋਰਟ ਦਾ ਨਜ਼ਾਰਾ। ਅਤੇ ਜਹਾਜ਼ ਹੀ ਜਹਾਜ਼ ਖੜ੍ਹੇ ਨੇ ਇੱਥੇ, ਬਾਕੀ ਸ਼ਿਪਾਂ ਜਿਹੜੀਆਂ ਪਰਸਨਲ ਨੇ ਲੋਕਾਂ ਦੀਆਂ ਉਹ ਵੀ ਖੜ੍ਹੀਆਂ ਨੇ ਇੱਥੇ, ਅਤੇ ਉਹ ਜਿਹੜੇ ਮੱਛੀਆਂ ਫੜਨ ਵਾਲਿਆਂ ਦੀਆਂ ਹੁੰਦੀਆਂ ਨੇਗੀਆਂ ਉਹ ਵੀ ਹੈਗੇ ਨੇ ਇੱਥੇ। ਉਹ ਵੱਡਾ ਸਮੁੰਦਰੀ ਜਹਾਜ਼ ਵੀ ਖੜ੍ਹਾ, ਦਿਖਾਉਂਦੇ ਤੁਹਾਨੂੰ ਸਾਰਾ ਆਪਾਂ।
ਲੋਡ ਹੋਈ ਜਾਂਦਾ।
ਉਹ ਲੋਡ ਹੋਈ ਜਾਂਦਾ, ਪਤਾ ਨਹੀਂ ਅਨਲੋਡ ਹੋ ਰਿਹਾ, ਹੁਣ ਸਾਨੂੰ ਪਤਾ ਨਹੀਂ ਹੈਗਾ।
ਹਾਂ, ਲੋਡ ਹੋ ਰਿਹਾ, ਚੱਕਦੇ ਪਏ। ਭਰੇ ਆ ਰਹੇ ਨੇ, ਖਾਲੀ ਜਾ ਰਹੇ।
ਕਿੱਥੇ ਲੰਘਦੇ ਨੇ।
ਉਹ ਸਾਹਮਣੇ ਦੇ ਉੱਥੋਂ ਜਿਹੜੇ ਭਰੇ ਆਉਂਦੇ ਨੇ, ਖਾਲੀ ਜਾਂਦੇ ਨੇ।
ਹਾਂ ਫਿਰ ਅੱਛਾ,
ਹਾਂ।
ਦਿਖਾਉਣੇ ਆ ਤੁਹਾਨੂੰ ਇੱਕ ਮਿੰਟ। ਦੇਖੋ ਜੀ, ਚੱਲ ਰਹੀਆਂ ਕਿਸ਼ਤੀਆਂ, ਤੇ ਇਹ ਆ ਪੋਰਟ ਦਾ ਨਜ਼ਾਰਾ। ਆਹ ਖੜੇ ਨੇ ਜਿਹੜੀਆਂ ਪਰਸਨਲ ਸ਼ਿਪਾਂ ਨੇ ਇੱਧਰ। ਉਹ ਇੱਕ ਵੱਡਾ ਜਹਾਜ਼ ਖੜਾ ਤੇ ਇੱਕ ਇੱਧਰ ਪਤਲਾ ਜਹਾਜ਼ ਖੜਾ।
ਤੇ ਉਹ ਇਹ ਸਾਰੀਆਂ ਇੱਧਰ ਪਰਸਨਲ ਨੇਗੀਆਂ, ਇੱਧਰਲੇ ਜਿਹੜੇ ਲੋਕ ਨੇਗੇ। ਤੇ ਆਹ ਦੂਸਰੀਆਂ ਆ ਗਈਆਂ।
ਆ ਚੱਲਦੀਆਂ ਪਈਆਂ ਨੇ ਦੋ।
ਹੂੰ ਬੇੜੀਆਂ ਕਹਿੰਦੇ ਨਾ ਛੋਟੀਆਂ ਜਿਹਨੂੰ ਆਪਾਂ। ਉਹ ਪਰਾਂ ਆ ਗਏ ਦੂਸਰੇ ਵੀ ਮੱਛੀ, ਆਪਾਂ ਨੂੰ ਪੱਕਾ ਨਹੀਂ ਪਤਾ ਵੀ ਉਹ ਮੱਛੀ ਵਾਲੇ ਨੇ ਕਾਹਦੇ ਵਾਲੇ ਨੇ।
ਮੱਛੀਆਂ ਵਾਲੇ। ਉਹ ਦੇਖ ਹੁਣ ਟਰੱਕ ਉਹ ਖਾਲੀ ਹੋ ਕੇ ਗਿਆ।
ਉਹ ਕਈ ਵਾਰ ਦੂਸਰੇ ਵੀ ਹੋ ਸਕਦੇ ਨੇ, ਜਿਵੇਂ ਉਹ ਲੋਡ ਹੋ ਕੇ ਸਮਾਨ ਕਿਤੇ ਲੋਕਲ ਜਾਂਦੇ ਹੋਣ ਜਿਹੜੇ।
ਲੋਕਲ ਸ਼ਾਇਦ।
ਹੂੰ ਉਹ ਇਹ ਖੜੇ ਨੇ ਦੂਸਰੇ। ਉਹ ਉੱਧਰ ਉਹ ਵੱਡਾ ਅੱਗੇ ਸਮੁੰਦਰੀ ਜਹਾਜ਼ ਆ ਗਿਆ, ਉਹ ਆ ਗਿਆ। ਇਹ ਪੋਰਟ ਏਰੀਆ ਆ ਗਿਆ। ਤੇ ਉਧਰ ਸਾਹਮਣੇ ਉਹ ਵਿੱਚੋਂ ਮਸਜਿਦ ਦੀਂਦੀ ਹੋਣੀ, ਤੇ ਮਸਜਿਦ ਤੋਂ ਪਰਲੀ ਸਾਈਡ ਹੈਗੀ ਆ ਬੀਚ, ਤੇ ਜਿੱਥੇ ਅਸੀਂ ਪਹਿਲਾਂ ਜ਼ਿਆਦਾਤਰ ਅੱਗੇ ਜਾਂਦੇ ਹੁੰਦੇ ਸੀਗੇ। ਇੱਕ ਇੱਧਰ ਨੂੰ ਉਹ ਵੱਡਾ ਸਾਰਾ ਸਮੁੰਦਰੀ ਜਹਾਜ਼ ਖੜਾ। ਕਈ ਲੱਕੜ ਦੇ ਵੀ ਹੈਗੇ ਨੇ, ਕਈ ਆ ਪਲਾਸਟਿਕ ਦੇ ਨੇਗੇ। ਜਿਵੇਂ ਇਹ ਵਾਲੇ ਜਹਾਜ਼ ਆ ਗਏ, ਇਹ ਸਾਰੇ ਪਲਾਸਟਿਕ ਵਾਲੇ ਨੇਗੇ ਹਨਾ, ਪਲਾਸਟਿਕ ਦੇ ਨੇ ਉਹ ਇਹ। ਤੇ ਇੱਥੇ ਐ ਤੁਰਨ ਫਿਰਨ ਨੂੰ ਵਧੀਆ ਬਣਿਆ ਹੋਇਆ ਹੈਗਾ। ਇੱਥੇ ਬੈਠੇ ਸੀ ਹੁਣ ਆਪਾਂ। ਤੇ ਇੱਧਰ ਆ ਗਈਆਂ ਸਾਰੀਆਂ ਬਿਲਡਿੰਗਾਂ ਵੱਡੀਆਂ ਵੱਡੀਆਂ। ਅਸੀਂ ਰਹਿੰਦੇ ਆਂਗੇ ਉਹ ਉੱਥੇ, ਉਹ ਜਿਹੜੀ ਸਾਹਮਣੇ ਕੱਲੀ ਜਿਹੀ ਜਿਹੜੀ ਜ਼ਿਆਦਾ ਉੱਚੀ ਹੈਗੀ, ਅਸੀਂ ਬਾਰ੍ਹਵੇਂ ਫਲੋਰ ਤੇ ਰਹਿੰਦੇ ਆਂਗੇ। ਉਹ ਦੇਖੋ, ਆਹ ਆ ਗਿਆ ਛੋਟਾ ਜਿਹਾ ਜਹਾਜ਼ ਇੱਕ ਹੈਂ।
ਹਾਂ,
ਉਹ ਆ ਗਿਆ ਲੱਕੜ ਵਾਲਾ। ਇਹ ਉਹ ਫਿਲਮ ਜਿਹੀ 'ਚ ਹੁੰਦਾ ਸੀ, ਕਿਹੜੀ ਸੀ ਉਹ, ਉਹ ਲਟੇਰਿਆਂ ਵਾਲੀ ਹੁੰਦੀ ਆ, ਕੋਚ ਹੁੰਦੇ ਨੇ ਲੱਕੜ ਦੇ ਜਹਾਜ਼।
ਡਾਕੂਆਂ ਵਾਲੀਆਂ ਫਿਲਮਾਂ, ਸਮੁੰਦਰੀ ਡਾਕੂ।
ਹਾਂ, ਉਹਦੇ ਲਈ ਯਾਰ ਪਾਇਰੇਟਸ ਆਫ ਪਤਾ ਨਹੀਂ ਕਿਹੜੀ ਯਾਰ, ਮੇਰਾ ਨਾਮ ਨਹੀਂ ਹੁਣ ਚੇਤੇ ਆ ਰਿਹਾ। ਜੈਕ ਸਪੈਰੋ ਵਾਲੀਆਂ ਫਿਲਮਾਂ ਜਿਹੀਆਂ ਹੁੰਦੀਆਂ ਨੇ, ਉਹਨਾਂ 'ਚ ਹੁੰਦੇ ਨੇ ਇਹੋ ਜਿਹੇ। ਆਹ ਛੋਟਾ ਆ ਗਿਆ ਤੇ ਇਹ ਇਹਦੇ ਨਾਲ ਇੱਕ ਉਧਰ ਵੱਡਾ ਖੜਾ ਡਾਕੂਆਂ ਵਾਲਾ।
ਡਾਕੂਆਂ ਵਾਲੇ ਹੁੰਦੇ ਨੇ, ਕਾਰਟੂਨਾਂ ਦੀਆਂ ਫਿਲਮਾਂ ਬਣੀਆਂ ਹੋਈਆਂ।
ਹਾਂ,
ਆ ਬੈਠੇ ਨੇ ਦੋ ਤਾਲਾਬਾਦ ਵਾਲੇ ਆਪਣੇ।
ਇਹ ਸਾਡੇ ਨਾਲ ਦੇ ਦੋ ਆ ਬੈਠੇ ਨੇ। ਅਸੀਂ ਆਹ ਡਰੈਸ ਆ ਗਿਆ ਸਾਡੀ, ਡਰੈਸ ਅਪ ਡੇਂਜਰਸ ਆ ਪੂਰੀ ਆਪਣੀ, ਸੰਤਰੀ ਰੰਗ ਦੀ ਲੁੱਕ। ਲਓ ਜੀ, ਆਹ ਬੈਠੇ ਨੇ ਸਾਡੇ ਦੋ ਸੱਜਣ ਭਰਾ। ਕੀ ਹਾਲ ਹੈ ਜੀ?
ਹਾਂਜੀ, ਅਸਲਾਮ ਅਲੈਕੁਮ। ਅਲਹਮਦੁਲਿਲਾ, ਠੀਕ ਠਾਕ, ਤੁਸੀਂ ਸੁਣਾਓ?
ਸਲਾਮ ਜੀ, ਸਲਾਮ। ਵਧੀਆ।
ਕਿਹੜਾ ਏਰੀਆ ਬਈ?
ਇਹ ਪਾਕਿਸਤਾਨ ਤੋਂ?
ਪਾਕਿਸਤਾਨ।
ਅੱਛਾ, ਅਸੀਂ ਇੰਡੀਆ, ਪੰਜਾਬ।
ਤੁਸੀਂ? ਹਾਂ, ਪੰਜਾਬ ਸਾਡੇ ਪੜਾਅ ਇੱਥੇ।
ਹਾਂ,
ਕਿਵੇਂ ਚੱਲਦਾ ਕੰਮ?
ਅਲਹਮਦੁਲਿਲਾ, ਸ਼ੁਕਰ।
ਆ ਅਗਸਤ ਠੰਡਾ ਆ ਥੋੜਾ ਜਿਹਾ।
ਹਾਂ, ਸਾਡਾ ਚਾਰਜ
ਅਗਸਤ ਦੇ ਵਿੱਚ ਸਾਡਾ ਕੰਮ ਨਹੀਂ ਚੱਲ ਰਿਹਾ, ਤੁਹਾਡਾ ਚੱਲ ਰਿਹਾ? ਤੁਹਾਨੂੰ ਵੀ ਪੁਰਾਣੇ ਹੋ ਨਾ ਤੁਸੀਂ ਬੈਚ?
ਅਸੀਂ ਹਜੇ ਨਵੇਂ ਲੱਗੇ।
ਗੋਲੀ ਲਾ ਕੇ। ਨਹੀਂ ਯਾਰ, ਗੋਲੀ ਨਹੀਂ।
ਨਹੀਂ, ਤੁਸੀਂ ਬੈਚ ਪਹਿਲੇ ਤੇ ਆ ਗਏ?
ਪਹਿਲੇ ਤੇ ਯਾਰ।
ਸਾਡਾ ਹਜੇ ਛੇਵਾਂ ਪਹਿਲਾ ਨਵਾਂ ਨਵਾਂ,
ਸਾਡਾ ਹਜੇ ਛੇਵਾਂ ਨਾ, ਅਸੀਂ ਇਹ ਜੁਆਇਨਿੰਗ ਹੋਏ ਨਵੇਂ,
ਕਿੰਨੇ ਦਿਨ ਹੋਏ ਜੁਆਇਨਿੰਗ ਕੀਤੇ?
ਪੰਦਰਾਂ ਦਿਨ ਹੋਏ।
ਸਾਨੂੰ ਪੰਦਰਾਂ ਦਿਨ ਹੋਏ ਨਾਲੇ।
ਯਾਰ ਫਿਰ ਮੈਂ ਤੁਹਾਨੂੰ ਮੈਂ ਇੱਕ ਕੁਲੀਆ ਦੱਸਾਂ ਕੰਮ ਦਾ। ਵੀਡੀਓ
ਨਹੀਂ, ਕੋਈ ਨਹੀਂ, ਆਪਾਂ ਸਲਾਹ ਲੈਂਦੇ ਹਾਂ ਬਾਈਆਂ ਤੋਂ, ਵੀਡੀਓ ਫੇਰ ਚਲਾਉਣੇ ਆਪਾਂ।
ਆ ਕਰ ਜਾ।
ਹਾਂਜੀ, ਤੇ ਉਹ ਮੁੰਡਿਆਂ ਨਾਲ ਕਰੀਆਂ ਆਪਾਂ ਗੱਲਾਂ ਬਾਤਾਂ, ਤੇ ਪਾਕਿਸਤਾਨੀ ਭਰਾ ਸੀ ਆਪਣੇ, ਉਹਨਾਂ ਨੂੰ ਤਾਲਾਬਾਦ ਦੇ ਵਿੱਚ ਹੋ ਗਏ ਛੇ ਸਾਲ ਤੇ ਉਹਨਾਂ ਦਾ ਸੱਤਵਾਂ ਸਾਲ ਚੱਲਦਾ ਇਹ ਕੰਮ ਦੇ ਵਿੱਚ। ਤੇ ਉਹਨਾਂ ਦਾ ਬੈਚ ਨੰਬਰ ਹੈਗਾ ਸੀ ਪਹਿਲਾ ਤੇ ਸਾਡਾ ਹੈਗਾ ਬੈਚ ਨੰਬਰ ਛੇਵਾਂ। ਤੇ ਤਾਂ ਕਰਕੇ ਉਹ ਕਹਿੰਦੇ ਵੀ ਤੁਹਾਡੀ ਆਹ ਦਿੱਕਤ ਹੈਗੀ, ਤੁਹਾਨੂੰ ਤਾਂ ਕਰਕੇ ਹਜੇ ਆਰਡਰ ਘੱਟ ਪੈਂਦੇ ਨੇਗੇ। ਤੇ ਬਾਕੀ ਕਹਿੰਦੇ ਕੋਈ ਗੱਲ ਨਹੀਂ ਵੀ ਸਤੰਬਰ ਤੋਂ ਕੰਮ ਵਧੀਆ ਚੱਲ ਪਊਗਾ। ਤੇ ਵਧੀਆ ਚਲੋ ਮੋਟੀਵੇਟ ਕੀਤਾ ਉਹਨਾਂ ਨੇ ਸਾਨੂੰ ਤੇ ਸਲਾਹ ਦਿੱਤੀ ਦੋ ਚਾਰ ਵੀ ਜਿਹੜੀਆਂ ਸਾਡੇ ਕੰਮ ਆਉਣ ਵਾਲੀਆਂ ਸੀਗੀਆਂ। ਤੇ ਨੰਬਰ ਵਗੈਰਾ ਉਹਨਾਂ ਦੇ ਲੈ ਆਉਂਦੇ ਸੀ, ਸਹੀ ਲੱਗੇ ਸਾਨੂੰ ਬੰਦੇ। ਕਹਿੰਦੇ ਆਪਾਂ ਰੋਜ਼ ਮਿਲਿਆ ਕਰਾਂਗੇ। ਚਲੋ
ਨੇੜੇ ਰਹਿੰਦੇ ਨੇ ਸਾਡੇ।
ਸਾਡੇ ਨਾਲ ਵਾਲੀ ਬਿਲਡਿੰਗ 'ਚ ਹੀ ਰਹਿੰਦੇ ਨੇਗੇ। ਦੇਖੋ ਜੀ ਉਧਰ ਬਿਲਡਿੰਗ ਤੇ ਗੁੱਚੀ ਦਾ ਸੱਪ। ਆਪਣੇ ਲੋਕ ਗੱਡੀਆਂ ਟਰੈਕਟਰਾਂ ਦਾ ਬਣਾਉਂਦੇ ਨੇ, ਇੱਥੇ ਬਿਲਡਿੰਗ ਤੇ ਬਣਿਆ ਹੋਇਆ ਕਿ ਨਹੀਂ। ਉਹ ਅੱਗੇ ਆ ਗਿਆ ਕਿਲ੍ਹਾ ਜਿਹਾ, ਤੋਪਾਂ ਦਿਖਾਉਣਾ ਤੁਹਾਨੂੰ ਇੱਥੇ ਇਹਨਾਂ ਦੀਆਂ ਪੁਰਾਣੀਆਂ ਪਈਆਂ ਨੇ। ਤੇ ਆਉਣਗੀਆਂ ਤੋਪਾਂ। ਉਹ ਪਰਲੀ ਸਾਈਡ ਜਾ ਕੇ ਦਿਖਾਉਣਾ ਤੁਹਾਨੂੰ, ਵਿਊ ਚੈੱਕ ਕਰਾਉਣੇ ਆਗੇ। ਇਹ ਕਿਲ੍ਹਾ ਜਿਹਾ ਕੋਈ ਪੁਰਾਣਾ ਜਿਹਾ ਇੱਥੇ। ਤੇ ਬਸ ਆਪਾਂ ਵੀ ਆਪਣੀ ਬਿਲਡਿੰਗ 'ਚ ਪਹੁੰਚਣ ਵਾਲੇ ਆਂਗੇ। ਇਹ ਆ ਗਿਆ ਆਹ ਕਿਲ੍ਹਾ ਜਿਹਾ ਤੇ ਇੱਧਰ ਵਧੀਆ ਐਂ ਬੈਠਣ ਨੂੰ ਬਣਿਆ ਹੋਇਆ ਹੈਗਾ। ਇੱਥੇ ਵੀ ਆਪਣੇ ਵਾਂਗੂ ਆ ਕੇ ਬਹਿ ਜਾਂਦੇ ਨੇ ਬੰਦੇ। ਤੇ ਇੱਧਰ ਆ ਗਈਆਂ ਤੋਪਾਂ, ਆਹ ਖੜੀਆਂ ਨੇ। ਆ ਚੱਲਦੀਆਂ ਚੁਲਦੀਆਂ ਨੇ, ਕਾਹਨੂੰ ਨੂੰ ਨੇ ਤਾਂ ਸੌ ਪੀਸ ਵਾਲੀਆਂ ਨਾ, ਪੁਰਾਣੀਆਂ ਹੀ ਨੇ ਪਰ।
ਹੂੰ, ਉਹ ਬਣਾ ਕੇ ਰੱਖੀ ਹੋਈ ਹੈ।
ਬਸ ਆਹ ਬਿਲਡਿੰਗਾਂ ਨੇ, ਪਿਛਲੇ ਪਾਸੇ ਆਪਾਂ ਰਹਿਣੇ ਆਗੇ। ਬਿਲਡਿੰਗ ਆਪਣੇ ਵਾਲੀ, ਉਹ ਦੂਸਰੀ ਬਿਲਡਿੰਗ ਦੇ ਸਾਈਡ ਤੇ, ਉੱਧਰਲੀ ਸਾਈਡ, ਬੈਕ ਸਾਈਡ। ਤੇ ਚਲੋ ਜੀ ਹੁਣ ਚੱਲਦੇ ਹਾਂ ਰੂਮ 'ਚ ਤੇ
ਮਿਲਾਂਗੇ ਆਪਾਂ ਅਗਲੇ ਬਲੌਗ ਦੇ ਵਿੱਚ।
ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤੇ ਅਗਲਾ ਬਲੌਗ ਆਪਾਂ ਕੰਮ ਤੇ ਹੀ ਬਣਾਵਾਂਗੇ। ਠੀਕ ਹੈ ਜੀ ਮਣੀ ਜੀ।
ਹਾਂਜੀ ਜਨਾਬ।
ਹਾਂਜੀ, ਤੇ ਆਪਣਾ ਆਪਣੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਨਾਲ ਸਬਸਕ੍ਰਾਈਬ ਵੀ ਕਰਿਓ ਚੈਨਲ ਨੂੰ। ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ।